ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਾਨਸੀ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦੇ ਪਿੰਡ ਬੱਸੀ ਦੌਲਤ ਖਾਂ ਦੇ ਵਿੱਚ ਦੜੇ ਸੱਟੇ ਦਾ ਕਾਰੋਬਾਰ ਸ਼ਰੇਆਮ ਚੱਲ ਰਿਹਾ ਹੈ। ਇਸ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਐਸਆਈ ਸਰਬਜੀਤ ਵੱਲੋਂ ਇੱਕ ਸ਼ਖਸ ਨੂੰ ਕਾਬੂ ਵੀ ਕੀਤਾ ਤੇ ਇੱਕ ਸ਼ਖਸ ਭੱਜਣ ਵਿੱਚ ਕਾਮਯਾਬ ਹੋ ਗਿਆ। ਕਾਬੂ ਕੀਤੇ ਕਰਿੰਦੇ ਕੋਲੋਂ ਦੜੇ ਸੱਟੇ ਦੀਆਂ ਪਰਚੀਆਂ ਤੇ ਨਕਦੀ ਵੀ ਬਰਾਮਦ ਹੋਈ। ਪੁਲਿਸ ਚੌਂਕੀ ਪੁਰਹੀਰਾਂ ਵੱਲੋਂ ਸਰਵਣ ਮੁਖੀਆ ਨਾਮਕ ਸ਼ਖਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇੱਦਾਂ ਦੇ ਦੜੇ ਸੱਟੇਬਾਜ਼ਾਂ ਦੇ ਉੱਪਰ ਪੁਲਿਸ ਕੀ ਕਾਰਵਾਈ ਕਰਦੀ ਹੈ। ਦੁਕਾਨਾਂ ਹਮੇਸ਼ਾ ਲਈ ਬੰਦ ਹੋਣਗੀਆਂ ਜਾਂ ਫਿਰ ਤੋਂ ਖੁੱਲੀਆਂ ਨਜ਼ਰ ਆਉਣਗੀਆਂ। ਕੈਮਰਾਮੈਨ ਮੋਹਿਤ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ, ਹੁਸ਼ਿਆਰਪੁਰ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੋਸਟਰ ਲਗਾਏ ਗਏ ਨੇ, ਜਿਹੜਾ ਕਿ ਨਜਾਇਜ਼ ਧੰਦਾ ਹੈ, ਸ਼ਰੇਆਮ ਚੱਲਦਾ ਨਜ਼ਰ ਆਉਂਦਾ ਹੈ। ਮੌਕੇ ਤੇ ਅ, ਪੁਲਿਸ ਮੁਲਾਜ਼ਮ ਏਐਸਆਈ ਸਰਬਜੀਤ ਸਿੰਘ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਸੋ ਅ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦੇ ਨੇ ਕਿਸ ਤਰ੍ਹਾਂ ਜਿਹੜੇ ਕਿ ਲਾਟਰੀ ਸੱਟੇ ਦਾ ਕੰਮ ਜਿਹੜਾ ਹੈ ਅ, ਬੜੀ ਹੀ ਜ਼ਿਆਦਾ ਜਿਹੜੇ ਕਿ ਅ, ਖੁੱਲ੍ਹੇਆਮ ਜਿਹੜਾ ਸ਼ਰੇਆਮ ਜਿਹੜਾ ਕਿ ਚੱਲਦਾ ਨਜ਼ਰ ਆਉਂਦਾ ਹੈ। ਮੌਕੇ ਤੇ ਏਐਸਆਈ ਜੀ ਸਾਹਿਬ ਪਹੁੰਚੇ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਤੋਂ ਪਹੁੰਚਣ ਤੋਂ ਬਾਅਦ ਜਿਹੜਾ ਕਿ ਇਹਨਾਂ ਕਰਿੰਦਿਆਂ ਦੇ ਉੱਪਰ ਅ, ਕੀ ਕਾਰਵਾਈ ਕੀਤੀ ਜਾਂਦੀ ਹੈ। ਸੋ ਪੁੱਛ ਲੈਂਦੇ ਆ। ਕੈਮਰਾ ਦੁਕਾਨ ਕਿਨਕੀ ਹੈ ਇਹ?
ਇਹ ਜੋਜੋ ਦੀ।
ਹਾਂਜੀ।
ਨਾ ਹੀ ਉਹ ਤਾਂ ਜੋਜੋ ਆ।
ਆ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਇੱਦਾਂ ਜਿਹੜੇ ਕਰਿੰਦੇ ਨੇ ਇਹਨਾਂ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ। ਸੋ ਕਰਿੰਦੇ ਜਿਹੜੇ ਕਿ ਦੌੜਦੇ ਹੋਏ ਨਜ਼ਰ ਆਉਂਦੇ ਨੇ, ਪਰ ਕੋਈ ਗੱਲ ਨਹੀਂ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਕਰਿੰਦੇ ਨੇ ਉਹ ਭੱਜਦੇ ਹੋਏ ਨਜ਼ਰ ਆਉਂਦੇ ਨੇ। ਸੋ ਮੌਕੇ ਤੋਂ ਜਿਹੜਾ ਕਿ ਅ, ਪੁਲਿਸ ਵੱਲੋਂ ਜਿਹੜਾ ਕਿ ਮੌਕੇ ਤੇ ਅ, ਕਾਫੀ ਜ਼ਿਆਦਾ ਪਰਚੀਆਂ ਅਤੇ ਅ, ਕੈਲਕੂਲੇਟਰ ਵਗੈਰਾ, ਪਰਚੀਆਂ ਵਗੈਰਾ ਫੜੀਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਸੀਂ ਦਿਖਾਇਆ ਹੈ ਕਿਸ ਤਰ੍ਹਾਂ ਜਿਹੜਾ ਕਿ ਅ, ਪੋਸਟਰ ਲੱਗੇ ਗਏ ਨੇ ਤੇ ਮੌਕੇ ਤੇ ਜਿਹੜੇ ਕਿ ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਨੇ। ਕਰਿੰਦੇ ਨੂੰ ਇੱਕ ਨੂੰ ਕਾਬੂ ਕਰ ਲਿੱਤਾ ਗਿਆ ਹੈ।
ਅਸੀਂ ਜਾਂਦੇ ਨਹੀਂ ਹੈਗਾ, ਇਹ ਤੁਹਾਡੇ ਨਾਲ ਚਲਾਂਗੇ ਭਾਗ ਕੇ। ਅਸੀਂ ਕਿੱਥੇ ਜਾਣਾ ਹੈ ਜਬ ਦੁਕਾਨੇ ਛੋੜ ਕੇ ਬੈਠਾ ਹੂੰ।
ਅ, ਸਰ, ਇੱਕ ਗੱਲ ਤੁਹਾਡੇ ਨਾਲ ਸਿਰਫ ਕਰਨੀ ਹੈ। ਸਰ, ਜਿੱਦਾਂ ਤੁਸੀਂ ਦੇਖਿਆ ਕਿ ਮੌਕੇ ਤੇ ਆ ਕੇ ਦੜਾ ਸੱਟਾ ਲਾਉਂਦੇ ਜਿਹੜੇ ਕਿ ਬੰਦੇ ਕਾਬੂ ਕੀਤੇ ਗਏ ਨੇ, ਤੁਹਾਡੇ ਸਾਹਮਣੇ ਆ ਕੇ ਇਹ ਚੀਜ਼ਾਂ ਸਰ ਹੋਈਆਂ ਨੇ, ਕਿ ਸਰ ਇਹ ਦੁਕਾਨਾਂ ਦੁਬਾਰਾ ਵੀ ਖੁੱਲੀਆਂ ਨਜ਼ਰ ਆਉਣਗੀਆਂ ਸਰ?
ਨਹੀਂ, ਇਹਨਾਂ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਆ ਹੁਣ ਇੱਕ ਬੰਦਾ ਚਲ ਗਿਆ ਤਾਂ ਦੂਜਾ ਆਪਾਂ ਫੜ ਲਿਆ, ਇਹਨਾਂ ਦਾ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, ਹੁਣ ਸਾਨੂੰ ਦੁਕਾਨਾਂ ਤਾਂ ਨਹੀਂ ਸਰ ਖੁੱਲੀਆਂ ਨਜ਼ਰ ਆਉਣਗੀਆਂ ਜੀ? ਸੋ ਅ, ਅ, ਹੁਸ਼ਿਆਰਪੁਰ ਪੁਲਿਸ ਦੇ ਜਿਹੜੇ ਕਿ ਏਐਸਆਈ ਸਰਬਜੀਤ ਸਿੰਘ ਆਏ ਨੇ, ਉਹਨਾਂ ਨੇ ਇੱਕ ਬੰਦੇ ਨੂੰ ਕਾਬੂ ਕਰਕੇ ਪਿੱਛੇ ਬਿਠਾ ਲਿਆ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਜਿਹੜਾ ਕਿ ਇਹਨਾਂ ਦੇ ਉੱਤੇ ਕੀ ਕਾਰਵਾਈ ਕਰਦੀ ਹੈ, ਇਹਨਾਂ ਦੇ ਉੱਪਰ ਐਫ ਆਈ ਆਰ ਦਰਜ ਕਰਦੀ ਹੈ ਜਾਂ ਜਾਂ ਇਹਨਾਂ ਦੇ ਮਾਲਿਕ ਜਿਹੜੇ ਹੈ ਉਹ ਥਾਣੇ ਵਿੱਚੋਂ ਆਪਣਾ ਬੰਦਾ ਛੁਡਾ ਕੇ ਲੈ ਜਾਂਦੇ ਨੇ, ਜਾਂ ਦੁਕਾਨਾਂ ਜਿਹੜੀਆਂ ਅ, ਦੂਜੀ ਜਿਹੜੀ ਦੁਕਾਨ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਖੁੱਲੀ ਹੋਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੁਕਾਨ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ, ਕਿਉਂਕਿ ਇੱਕ ਦੁਕਾਨ ਤਾਂ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੁਕਾਨ ਦੇ ਉੱਪਰ ਵੀ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
ਅਸੀਂ ਪਹੁੰਚੇ ਹਾਂ ਪੁਲਿਸ ਚੌਂਕੀ ਪੁਰ ਹੀਰਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਿਹੜਾ ਲਾਟਰੀ ਸੱਟੇ ਵਾਲਾ ਜਿਹੜਾ ਕਰਿੰਦਾ ਹੈ, ਪੁਲਿਸ ਮੁਲਾਜ਼ਮ ਜਿਹੜੇ ਕਿ ਥਾਣੇ ਦਾ ਏਐਸਆਈ ਸਾਹਿਬ ਜਿਹਨੂੰ ਚੱਕ ਕੇ ਲੈ ਕੇ ਆਏ ਨੇ, ਇਸੇ ਥਾਣੇ ਦੇ ਵਿੱਚ, ਇਸੇ ਚੌਂਕੀ ਦੇ ਵਿੱਚ ਜਿਹੜੇ ਲੈ ਕੇ ਆਏ ਨੇ। ਸੋ ਅੰਦਰਲੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹੁਣ ਦੇਖਦੇ ਹਾਂ ਕਿ ਜਿਹੜਾ ਅ, ਪੁਲਿਸ ਵੱਲੋਂ ਜਿਹੜਾ ਕਿ ਲਾਟਰੀ ਦੜੇ ਸੱਟੇ ਦਾ ਜਿਹੜਾ ਕਿ ਬੰਦਾ ਹੈ, ਕਰਿੰਦੇ ਨੂੰ ਜਿਹੜਾ ਕਿ ਫੜਿਆ ਹੈ, ਉਹਦੇ ਉੱਪਰ ਜਿਹੜਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਉਹ ਦੇਖਣਾ ਇਹ ਹੋਵੇਗਾ। ਸੋ ਗੱਲਬਾਤ ਕਰ ਲੈਂਦੇ ਹਾਂ ਥਾਣੇ ਵਾਲਿਆਂ ਨਾਲ, ਇੰਚਾਰਜ ਸਾਹਿਬ ਨਾਲ, ਕਿਉਂਕਿ ਇਹਨਾਂ ਦਾ ਕਸੂਰ। ਸੋ ਸਾਡੇ ਨਾਲ ਮੌਜੂਦ ਨੇ ਏਐਸਆਈ ਸਰਬਜੀਤ ਸਿੰਘ ਜੀ। ਤੁਹਾਨੂੰ ਦੱਸ ਦਈਏ ਕਿ ਏਐਸਆਈ ਸਰਬਜੀਤ ਸਿੰਘ ਜੀ ਪੁਰਹੀਰਾ ਚੌਂਕੀ ਤੋਂ ਨੇ। ਅ, ਤੁਹਾਨੂੰ ਦੱਸ ਦਈਏ ਕਿ ਥੋੜ੍ਹੀ ਦੇਰ ਪਹਿਲਾਂ ਦੜੇ ਸੱਟੇ ਦਾ ਜਿਹੜਾ ਕੰਮ ਹੈ ਦੌਲਤ ਬੱਸੀ ਦੌਲਤ ਖਾਂ ਦੇ ਵਿੱਚ ਚੱਲ ਰਿਹਾ ਸੀ, ਜਿਸ ਤੋਂ ਬਾਅਦ ਅ, ਸਾਡੇ ਵੱਲੋਂ ਹੁਸ਼ਿਆਰਪੁਰ ਕੰਟਰੋਲ ਰੂਮ ਪੁਲਿਸ ਨੂੰ ਫੋਨ ਕੀਤਾ ਗਿਆ, ਜਿਸ ਤੋਂ ਬਾਅਦ ਏਐਸਆਈ ਸਰਬਜੀਤ ਸਿੰਘ ਜੀ ਮੌਕੇ ਤੇ ਪਹੁੰਚੇ ਅਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਦੇਖਿਆ ਕਿ ਦੜੇ ਸੱਟੇ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਸੀ। ਕਰਿੰਦਾ ਜਿਹੜਾ ਕਿ ਮੌਕੇ ਤੇ ਅ, ਤੁਸੀਂ ਸ਼ਖਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜਾ ਕਰਿੰਦਾ ਹੈ, ਇਹ ਮੌਕੇ ਤੇ ਜਿਹੜਾ ਕਿ ਉੱਥੇ ਫੜਿਆ ਗਿਆ ਹੈ ਔਰ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਹੈ। ਪੁਲਿਸ ਦੇ ਫੋਨ ਕਰਨ ਤੋਂ ਪੰਜ ਮਿੰਟ ਬਾਅਦ ਹੀ ਮੌਕੇ ਤੇ ਪੁਲਿਸ ਪਹੁੰਚ ਕੇ ਤੇ ਜਿਹੜਾ ਕਿ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅ, ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਸਰਵਨ ਮੁਖੀਆ।
ਸਰਵਨ।
ਮੁਖੀਆ।
ਹਾਂਜੀ ਸਰ, ਕਿਹਨਾਂ ਦੀ ਦੁਕਾਨ ਹੈ ਜਿਹੜੀ ਦੜੇ ਸੱਟੇ ਦੁਕਾਨ ਹੈ, ਕਿਹਨਾਂ ਕੀ ਨਾਮ ਹੈ ਸਰ ਉਹਨਾਂ ਦਾ?
ਉਹਦਾ ਨਾਮ ਮਨੀ।
ਮਣੀ। ਅ, ਕਿੱਥੋਂ ਦੇ ਰਹਿਣ ਵਾਲੇ ਨੇ ਸਰ ਉਹ?
ਉਹਦਾ ਤਾਂ ਮੈਨੂੰ ਪੱਕਾ ਨਹੀਂ ਪਤਾ ਐਡਰੈਸ।
तो और भी दुकानें हैं उनकी कि एक यही है बस?
नहीं, मेरे तो जानकारी में यही है।
कितना टाइम हो गया आपको उनके पास काम करते हुए?
मेरे चार पाँच महीना हो गया।
आप परदेसी हो या पंजाबी हो?
परदेसी हूँ।
ਠੀਕ ਹੈ। ਤੋ ਸਾਡੇ ਨਾਲ ਅ, ਮੌਜੂਦ ਨੇ ਐਸਆਈ ਸਰਬਜੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਾਨੂੰ ਇਨਫੋਰਮੇਸ਼ਨ ਮਿਲੀ ਵੀ ਦੜੇ ਸੱਟੇ ਦਾ ਕੰਮ ਚੱਲ ਰਿਹਾ। ਮੌਕੇ ਤੇ ਜਾ ਕੇ ਮੌਕੇ ਤੇ ਜਾ ਕੇ ਦੁਕਾਨ ਤੇ ਤਲਾਸ਼ੀ ਕੀਤੀ ਤਾਂ ਉੱਥੇ ਦੜੇ ਸੱਟੇ ਦਾ ਕੰਮ ਚੱਲ ਰਿਹਾ ਸੀ, ਤਾਂ ਪਰਚੀਆਂ ਤਾਂ ਤਕਰੀਬਨ ਗਿਆਰਾਂ ਸੌ ਰੁਪਈਆ ਬਰਾਮਦ ਹੋਇਆ ਤੇ ਸਰਵਣ ਮੁਖੀਆ ਨਾਮ ਹੈ, ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਅ, ਸਰ, ਤੁ- ਤੁਸੀਂ ਹੋਰ ਵੀ ਇੱਕ ਚੀਜ਼ ਦੇਖੀ ਹੋਣੀ ਕਿ ਨਾਲ ਇੱਕ ਹੋਰ ਦੁਕਾਨ ਮੌਜੂਦ ਸੀ ਸਰ, ਕਿ ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਏਗੀ ਸਰ?
ਹਾਂ, ਉਹਨਾਂ ਦੀ ਫੋਟੋ ਖਿੱਚ ਲਈ ਹੈ, ਜਦੋਂ ਹੱਥ ਆ ਗਿਆ ਉਹਨਾਂ 'ਤੇ ਵੀ ਕਾਰਵਾਈ ਹੋਊਗੀ।
ਠੀਕ ਹੈ ਸਰ।
ਹਾਂਜੀ।
ਤੇ ਇੱਕ ਸਰ ਉੱਥੇ ਉੱਥੇ ਵੀ ਸਰ ਇੱਕ ਦੁਕਾਨ ਜਿਹੜੀ ਕਿ ਸ਼ਰੇਆਮ ਚੱਲਦੀ ਹੈ।
ਜੋ ਵੀ ਗਲਤ ਕੰਮ ਕਰੂਗਾ, ਸਾਰਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅ, ਸਰ, ਇੱਦਾਂ ਤਾਂ ਨਹੀਂ ਹੋਏਗਾ ਸਰ, ਪਹਿਲਾਂ ਵੀ ਦੁਕਾਨਾਂ ਬੰਦ ਹੋ ਚੁੱਕੀਆਂ ਸੀ, ਪਰ ਇਹ ਦਸ ਪੰਦਰਾਂ ਦਿਨ ਬਾਅਦ ਫਿਰ ਜਿਹੜੇ ਇੱਧਰ ਕਰਿੰਦੇ ਆ, ਉਹ ਕਿਸ ਤਰ੍ਹਾਂ ਪਤਾ ਨਹੀਂ ਕਿੱਦਾਂ ਜਿਹੜੀ ਸੈਟਿੰਗ ਕਰਕੇ ਦੁਕਾਨਾਂ ਫਿਰ ਦੁਬਾਰਾ ਤੋਂ ਖੋਲ੍ਹ ਲੈਂਦੇ। ਕੋਈ ਇੱਦਾਂ ਦੀ ਸਰ ਸਾਨੂੰ ਦੇਖਣ ਨੂੰ ਮਿਲੇਗਾ ਸਰ?
ਨਹੀਂ, ਮੁੜ ਤੋਂ ਦੁਬਾਰਾ ਇਹ ਗੱਲ ਦੁਬਾਰਾ ਦੁਕਾਨਾਂ ਨਹੀਂ ਖੁੱਲ੍ਹਣਗੀਆਂ।
ਸੋ ਇਹ ਸੀ ਸਾਡੇ ਨਾਲ ਸਰਬਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਅ, ਠੀਕ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਜਿਹੜੇ ਐਸਆਈ ਸਰਬਜੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਜਿਹੜਾ ਕਰਿੰਦਾ ਫੜਿਆ ਹੈ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਅ, ਦੜੇ ਸੱਟੇ ਦੇ ਜਿਹੜੇ ਵੀ ਕੰਮ ਕਰਦੇ ਨੇ ਔਰ ਉਹਨਾਂ ਉੱਤੇ ਜਿਹੜੀ ਕਿ ਬਣਦੀ ਕਾਰਵਾਈ ਹੈ ਜਲਦ ਕੀਤੀ ਜਾਏਗੀ ਤੇ ਇੱਦਾਂ ਦੇ ਜਿਹੜੇ ਕਰਿੰਦੇ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਸੋ ਕੈਮਰਾਮੈਨ ਮੋਹਿਤ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਹੈਡਲਾਈਨ, ਹੁਸ਼ਿਆਰਪੁਰ ਨਿਊਜ਼।